ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਲੜੀਵਾਰ ਸੰਥਿਆ ਕਰ ਰਹੇ ਹਾਂ। ਅਠਾਰਵੀਂ ਵਾਰ ਆਪਣੀ ਚੱਲ ਰਹੀ ਹੈ, ਜਿਹਦੀਆਂ ਪੰਦਰਾਂ ਪੌੜੀਆਂ ਸੰਪੂਰਨ ਹੋ ਗਈਆਂ ਸਨ। ਸਾਧ ਸੰਗਤ ਕਰ ਸਾਧਨਾ, ਪਿਰਮ ਪਿਆਲਾ ਅਜਰ ਜਰਨਾ। ਸਾਧ ਸੰਗਤ ਵਿਖੇ ਜਿਨ੍ਹਾਂ ਪੁਰਖਾਂ ਨੇ ਸਾਧਨਾ ਕੀਤੀ ਹੈ, ਪ੍ਰੇਮ ਦਾ ਅਜਰ ਪਿਆਲਾ ਜਿਸ ਦਾ ਜਰਨਾ ਔਖਾ ਹੈ, ਉਹਨਾਂ ਨੇ ਵੀ ਜਰਿਆ ਹੈ। ਪੈਰੀ ਪੈ ਪਾ ਖਾਕ ਹੋਏ ਆਪ ਗਵਾਏ ਜੀਵੰਦਿਆ ਮਰਨਾ। ਕਿਉਂ ਜੋ ਉਹ ਗੁਰਾਂ ਦੀ ਪੈਰੀ ਪੈ ਕੇ ਚਰਨ ਧੂੜ ਹੋ ਕੇ ਆਪਣਾ ਆਪ ਗਵਾ ਕੇ ਜੀਵਦਿਆਂ ਹੀ ਮੋਏ ਹਨ। ਜੀਵਨ ਮੁਕਤ ਵਖਾਣੀਐ ਮਰ ਮਰ ਜੀਵਨ ਡੁੱਬ ਡੁੱਬ ਤਰਨਾ। ਜੀਵਨ ਮੁਕਤ ਉਹਨਾਂ ਨੂੰ ਆਖੀਦਾ ਜੋ ਮਾਇਆ ਵੱਲੋਂ ਮਰ ਕੇ ਉਸ ਮੌਤ ਤੋਂ ਪਰਮੇਸ਼ਰ ਪ੍ਰੇਮ ਵਿਖੇ ਜਿਉਂਦੇ ਜਿਉ ਪਏ ਹਨ ਤੇ ਵਾਹਿਗੁਰੂ ਪ੍ਰੇਮ ਡੁੱਬ ਕੇ ਮਾਇਆ ਵਿਚਾਲੇ ਡੋਬਿਆਂ ਤੋਂ ਤਰ ਗਏ ਹਨ। ਸ਼ਬਦ ਸੁਰਤ ਨਿਵਲੀਨ ਹੋਏ ਅਪਿਓ ਪੀਅਣ ਤੈ ਅਵਚਰ ਤਰ ਚਰਨਾ। ਗੁਰੂ ਦੇ ਸ਼ਬਦ ਸੁਰਤ ਦੀ ਸਮਾਧੀ ਵਿਖੇ ਮਗਨ ਹੋ ਕੇ ਅੰਮ੍ਰਿਤ ਨੂੰ ਪੀ ਕੇ ਹੰਕਾਰ ਦਾ ਭਾਵ ਕਰ ਦਿੱਤਾ ਹੈ। ਅਨਹਦ ਨਾਦ ਅਵੇਸ ਕਰ ਅੰਮ੍ਰਿਤ ਬਾਣੀ ਨਿੱਝਰ ਝਰਨਾ। ਅਨਹਦ ਨਾਦ ਉਹ ਸ਼ਬਦ ਜੋ ਹੱਥ ਤੋਂ ਬਿੜਾ, ਸ਼ਬਦ ਬ੍ਰਹਮ ਉਹਨਾਂ ਵਿਖੇ ਪ੍ਰਵੇਸ਼ ਹੋ ਗਿਆ। ਇਕ ਰਸ ਅੰਮ੍ਰਿਤ ਬਾਣੀ ਝਰਦੀ। ਕਰਨ ਕਾਰਨ ਸਮਰੱਥ ਹੋਏ ਕਾਰਨ ਕਰਨਾ ਕਾਰਨ ਕਰਨਾ। ਫਲ ਇਹ ਕਿ ਉਹ ਪੁਰਖ ਕਰਨ ਕਾਰਨ ਸਮਰੱਥ ਹੋ ਜਾਂਦੇ ਨੇ ਜੋ ਕਰਨਾ ਚਾਹਣ ਕਰ ਸਕਦੇ ਹਨ, ਪਰੰਤੂ ਆਪ ਕੁਝ ਕਾਰਨ ਨਹੀਂ ਕਰਦੇ। ਭਾਵ ਈਸ਼ਵਰ ਦੇ ਭਾਣੇ ਪਰ ਭਾਈ ਭਿਖਾਰੀ ਵਾਂਗੂ ਛਕ ਰਹਿੰਦੇ ਹਨ। ਪਤਿਤ ਉਧਾਰਨ ਆਸਰਨ ਸਰਨਾ, ਪਤਿਤਾਂ ਦੇ ਉਧਾਰਨ ਕਰਨ ਵਾਸਤੇ ਪਰ ਆਸਰਨ ਕਹੀਏ ਜਿਨ੍ਹਾਂ ਨੂੰ ਕੋਈ ਸ਼ਰਨ ਨਾ ਦੇ ਸਕੇ ਉਹਨਾਂ ਨੂੰ ਸ਼ਰਨ ਦੇ ਕੇ ਮੁਕਤ ਕਰ ਦਿੰਦੇ ਹਨ। ਗੁਰਮੁਖ ਭੈ ਵਿੱਚ ਜੰਮਣਾ, ਭੈ ਵਿੱਚ ਰਹਿਣਾ, ਭੈ ਵਿੱਚ ਚੱਲਣਾ। ਗੁਰਮੁਖ ਭੈ ਵਿੱਚ ਹੀ ਜੰਮਦੇ, ਭੈ ਵਿੱਚ ਰਹਿੰਦੇ ਔਰ ਭੈ ਵਿੱਚ ਹੀ ਮਰਦੇ ਹਨ। ਸਾਧ ਸੰਗਤ ਪੈ ਭਾਏ ਵਿੱਚ ਭਗਤ ਵਛਲ ਕਰ ਆਛਲ ਛਲਣਾ। ਸਾਧ ਸੰਗਤ ਵਿਖੇ ਦੇਵੀ ਭੈ ਅਰ ਪ੍ਰੇਮਾ ਭਗਤੀ ਦੇ ਨਾਲੇ ਭਗਤ ਵਛਲ ਜੋ ਕਿਸੇ ਤੋਂ ਛਲਿਆ ਨਹੀਂ ਜਾ ਸਕਦਾ, ਉਸ ਨੂੰ ਛਲ ਲੈਂਦੇ ਹਨ, ਪ੍ਰਕਾਰ ਪਿੱਛੇ ਰਹਿ ਜਾਂਦੇ ਹਨ। ਜਲ ਵਿੱਚ ਕਵਲ ਅਲਿਪਤ ਹੋਏ ਨਾ ਆਸ ਨਿਰਾਸ ਵਲੇਵੈ ਬਲਣਾ। ਕਾਰਨ ਇਹ ਕਿ ਆਸਾ ਤੋਂ ਨਿਰਾਸ਼ ਹੋ ਕੇ ਜਲ ਵਿਖੇ ਕਮਲ ਦੇ ਅਲੇਪ ਰਹਿਣ ਵਾਂਗੂ ਧੰਦਿਆਂ ਵਿਖੇ ਅਲੇਪ ਰਹਿੰਦੇ ਹਨ, ਪਰੰਤੂ ਕਈ ਸੱਟਾਂ ਵੱਜਦੀਆਂ ਨੇ, ਟੁੱਟਦੇ ਨਹੀਂ, ਸਗੋਂ ਪੱਕੇ ਰਹਿੰਦੇ ਹਨ। ਅਹਿਰਨ ਘਣ ਹੀਰੇ ਜੁਗਤ ਗੁਰਮਤਿ ਨਿਹਚਲ ਅਟਲ ਨਾ ਟਲਣਾ। ਅਹਿਰਨ ਅਤੇ ਵਿਧਾਨ ਵਿੱਚ ਹੀਰੇ ਦੀ ਤਰ੍ਹਾਂ ਅਟਲ ਰਹਿ ਕੇ ਗੁਰਮਤਿ ਵਿੱਚ ਨਿਹਚਲ ਹੋ ਕੇ ਟਲਦੇ ਨਹੀਂ, ਭਾਵ ਹਰ ਤਰ੍ਹਾਂ ਦੇ ਕਸ਼ਟਾਂ ਦੇ ਦੁੱਖਾਂ ਨੂੰ ਸਹਿੰਦੇ ਹਨ। ਪਰ ਉਪਕਾਰ ਜੀਵਾਰ ਵਿੱਚ ਜੀ ਦਇਆ ਮੋਹ ਵਾਂਗੀ ਢਲਣਾ। ਪਰ ਉਪਕਾਰ ਤੇ ਵਿਚਾਰ ਵਿਖੇ ਜੀਵ ਦਇਆ ਵਿਖੇ ਮੋਹ ਵਾਂਗੂ ਢਲ ਜਾਂਦੇ ਹਨ।
ਚਾਰ ਵਰਨ ਤਮੋਲ ਰਸ ਆਪ ਗਵਾਏ ਰਲਾਇਆ ਰਲਣਾ। ਚਾਰ ਵਰਨਾਂ ਦੇ ਪਾਨ ਦੇ ਬੀੜੇ ਦੇ ਰਸ ਵਾਂਗੂ ਆਪਾ ਭਾਵ ਗਵਾ ਕੇ ਸਾਰੇ ਮੇਲਾਂ ਵਿਖੇ ਮਿਲ ਜਾਂਦੇ ਨੇ, ਪਰ ਦਵੈਤ ਭਾਵ ਕਿਸੇ ਨਾਲ ਨਹੀਂ ਰੱਖਦੇ। ਵੱਟੀ ਤੇਲ ਦੀਵਾ ਹੋਏ ਬਲੜਾ, ਵੱਟੀ ਤੇਲ ਦੇ ਦੀਵੇ ਵਾਂਗੂ ਬਲਦੇ ਹਨ। ਸਤ ਸੰਤੋਖ ਦਇਆ ਧਰਮ ਅਰਥ ਕਰੋੜ ਨਾ ਓੜਕ ਜਾਣੈ। ਸਤ ਸੰਤੋਖ ਦਇਆ ਧਰਮ ਅਰਥ ਸਨ ਆਦਿਕ ਧਨ ਆਦਿਕ ਪਦਾਰਥ ਕਰੋੜਾਂ ਜਿਨ੍ਹਾਂ ਦਾ ਓੜਕ ਕਦੀ ਨਾ ਜਾਣ ਸਕੇ। ਚਾਰ ਪਦਾਰਥ ਆਖੀਅਨ ਹੋਏ ਲਖੂਣ ਨਾ ਪਲ ਪਰਵਾਣੈ। ਚਾਰ ਅਰ ਚਾਰ ਪਦਾਰਥ ਧਰਮ ਅਰਥ ਕਾਮ ਅਤੇ ਮੋਹ ਕਹੀਦੇ ਹਨ। ਇਹੋ ਜਿਹੇ ਲੱਖਾਂ ਹੀ ਵਿਦਵਾਨ ਹੋਣ, ਪਰੰਤੂ ਸਤ ਸੰਗਤ ਦੇ ਪਲ ਮਾਤਰ ਮਿਲਾਪ ਦੇ ਬਰਾਬਰ ਨਹੀਂ ਹਨ। ਰਿੱਧੀ ਸਿੱਧੀ ਲੱਖ ਲੱਖ ਨਿੱਧ ਨਿਧਾਨ ਲੱਖ ਤਿਲ ਨਾ ਤੁਲਾਣੈ। ਰਿੱਧੀਆਂ ਸਿੱਧੀਆਂ ਲੱਖ ਹੋਣ, ਲੱਖਾਂ ਨਿਧੀਆਂ ਦੇ ਖਜ਼ਾਨੇ ਹੋਣ, ਪਰੰਤੂ ਪੂਰਵਗਤ ਆਨੰਦ ਦੇ ਇੱਕ ਤਿਲ ਨਾਲ ਨਹੀਂ ਤੁਲਦੇ। ਦਰਸ਼ਨ ਦ੍ਰਿਸ਼ਟ ਸੰਜੋਗ ਲੱਖ ਸ਼ਬਦ ਸੁਰਤ ਲਿਵ ਲੱਖ ਹੈਰਾਣੇ। ਹੈਰਾਣ ਹੈ ਕਹਿੰਦੇ ਕਿਉਂ ਜੋ ਦ੍ਰਿਸ਼ਟ ਦੇ ਸੰਜੋਗ ਕਰਕੇ ਦਰਸ਼ਨ ਨੂੰ ਦੇਖ ਕੇ ਔਰ ਉਹਨਾਂ ਦੀ ਗੁਰੂ ਦੇ ਸ਼ਬਦਾਂ ਦੀ ਸੁਰਤ ਵਿਖੇ ਸਮਾਧੀ ਨੂੰ ਦੇਖਦੇ ਸਭ ਉਕਤ ਪਦਾਰਥ ਹੈਰਾਨ ਹੁੰਦੇ ਹਨ। ਗਿਆਨ ਧਿਆਨ ਸਿਮਰਨ ਅਸੰਖ ਭਗਤ ਜੁਗਤ ਲੱਖ ਨੇਤ ਵਖਾਣੈ। ਗਿਆਨ ਧਿਆਨ ਸਿਮਰਨ ਅਣਗਿਣਤ ਭਗਤੀ ਦੀਆਂ ਜੁਗਤਾਂ ਡੌਲਾਂ ਲੱਖ ਕੇ ਸਾਰੇ ਨੇਤ ਨੇਤ ਕਹਿੰਦੇ ਹਨ ਕਿ ਸਾਥੋਂ ਇਹਨਾਂ ਦਾ ਅੰਤ ਨਹੀਂ ਆ ਸਕਦਾ। ਪ੍ਰੇਮ ਪਿਆਲਾ ਸਹਿਜ ਘਰ ਗੁਰਮੁਖ ਸੁਖ ਫਲ ਚੋਜ ਵਿਡਾਣੈ। ਪ੍ਰੇਮ ਦਾ ਪਿਆਲਾ ਸਾਂ ਦੇ ਘਰ ਵਿਖੇ ਪੀ ਕਰਕੇ ਜੋ ਗੁਰਮੁਖਾਂ ਨੂੰ ਸੁੱਖ ਫਲ ਪ੍ਰਾਪਤ ਹੋਇਆ ਹੈ, ਉਸ ਦਾ ਚੋਜ ਅਚਰਜ ਰੂਪ ਹੈ। ਮਤ ਬੁੱਧ ਸੁਧ ਲੱਖ ਮੇਲ ਮਿਲਾਣੈ। ਗੁਰਮੁਖਾਂ ਦੀ ਮਤ ਵਿਵਹਾਰਕ ਅਕਲ ਬੁੱਧ ਸਦਾਚਾਰ ਨੇਕੀ ਦੀ ਅਕਲ ਸੁੱਧ ਗਿਆਨ ਦੀ ਅਕਲ ਵਾਹਿਗੁਰੂ ਦੇ ਮੇਲ ਵਿੱਚ ਮਿਲੀ ਹੋਈ ਹੈ। ਤੇ ਸੁੱਧ ਮਤ ਬੁੱਧ ਸੁਧੀਆਂ ਲੱਖਾਂ ਹੀ ਉਗਤ ਵਿਖੇ ਮਿਲਦੀਆਂ ਹਨ, ਭਾਵ ਇਹ ਵੀ ਉਸ ਆਨੰਦ ਦੇ ਬਰਾਬਰ ਨਹੀਂ ਹਨ। ਜਬ ਤਉ ਸੰਜਮ ਲੱਖ ਲੱਖ ਹੋਮ ਜਗ ਨੈਵੇਦ ਕਰੋੜੀ। ਜਦ ਪਾਠ ਅਕਰਨਾ ਤਪ ਪੰਜ ਧੂਣੀਆਂ ਅਦਕ ਸੰਜਮ ਧਾਰਨਾ ਧਿਆਨ ਸਮਾਧੀ ਲੱਖਾਂ ਤੇ ਲੱਖਾਂ ਹਵਨ ਜਗ ਅਰਪ ਠਾਕੁਰਾਂ ਨੂੰ ਕਰੋੜਾਂ ਭੋਗ ਲਗਾਉਣੇ। ਵਰਤ ਨੇਮ ਸੰਜਮ ਘਣੇ ਕਰਮ ਧਰਮ ਲੱਖ ਤੰਦ ਮਰੋੜੀ। ਕਹਿੰਦੇ ਵਰਤ ਨੇਮ ਸੰਜਮ ਪਰਹੇਜ਼ਗਾਰੀ ਬਹੁਤ ਕਰਨੇ ਕਰਮ ਧਰਮ ਲੱਖਾਂ ਹੀ ਕੱਚੀ ਤੰਦ ਦੀ ਮਰੋੜੀ ਦੇ ਵਾਂਗੂ ਹਨ, ਭਵ ਕੱਚੇ ਹਨ। ਤੀਰਥ ਪੁਰਬ ਸੰਜੋਗ ਲੱਖ ਪੁੰਨ ਦਾਨ ਉਪਕਾਰ ਨ ਓੜੀ। ਤੀਰਥਾਂ ਦੇ ਪੁਰਬਾਂ ਦੇ ਲੱਖਾਂ ਸੰਜੋਗਾਂ ਪੁਰ ਜੋ ਲੱਖ ਪੁੰਨ ਦਾਨ ਅਰ ਉਪਕਾਰ ਬੇਓੜਕ ਕੀਤੇ ਜਾਂਦੇ ਹਨ। ਦੇਵੀ ਦੇਵ ਸਰੇਵਣੇ ਵਰ ਸਰਾਫ ਲੱਖ ਜੋੜ ਵਿਛੋੜੀ। ਦੇਵੀ ਦੇਵਤਿਆਂ ਦੀ ਸੇਵਾ ਉਹਨਾਂ ਦੇ ਵਰਾਂ ਕਰਕੇ ਸੰਜੋਗ ਦਾ ਹੋਣਾ ਅਰ ਸਰਾਫ ਕਰਕੇ ਵਿਛੋੜਾ ਪੈ ਜਾਣਾ। ਦਰਸ਼ਨ ਵਰਨ ਅਵਰਨ ਲੱਖ ਪੂਜਾ ਅਰਚਾ ਬੰਧਨ ਤੋੜੀ। ਖਟ ਦਰਸ਼ਨ ਚਾਰ ਵਰਨ ਤੇ ਅਵਰਨ ਹੋਰ ਸਾਰੇ ਲੋਕਾਂ ਦੀਆਂ ਪੂਜਾ ਅਰਥ ਅਰਚਾਂ ਦੇ ਬੰਧਨ ਸਭੀ ਤੋੜ ਦਿੱਤੇ ਹਨ। ਲੋਕ ਵੇਦ ਗੁਣ ਗਿਆਨ ਲੱਖ ਜੋਗ ਭੋਗ ਲੱਖ ਝਾੜ ਪਛੋੜੀ, ਲੋਕ ਸ਼ਾਸਤਰਾਂ ਦੇ ਵੇਦਾਂ ਦੇ ਗੁਣ ਅਤੇ ਗਿਆਨ ਲੱਖਾਂ ਹੀ ਯੋਗ ਅਰ ਭੋਗ ਲੱਖਾਂ ਹੀ ਝਾੜ ਕੇ ਪਿੱਛੇ ਸੁੱਟ ਦਿੱਤੇ ਹਨ। ਸੱਚੋ ਓਰੈ ਸਭ ਕਿਹੋ ਲੱਖ ਸਿਆਣਪ ਸਭਾ ਥੋੜੀ, ਕਿਉਂਕਿ ਸੱਚ ਤੋਂ ਉਰੇ ਹੀ ਸਾਰੇ ਉਕਤ ਜਤ ਤਪ ਹਨ। ਲੱਖਾਂ ਸਿਆਣਪਾਂ ਸੱਚ ਦੇ ਅੱਗੇ ਥੋੜੀਆਂ ਹਨ ਤੇ ਉਹਨਾਂ ਗੁਰਮੁਖਾਂ ਨੇ ਸੱਚ ਲੱਭ ਲਿਆ। ਹੁਣ ਛੇਕੜ ਦੀ ਅੱਠਵੀਂ ਤੁਕ ਵਿਖੇ ਹੋਰ ਪੱਕਾ ਕਰਦੇ ਨੇ, ਉੱਪਰ ਸੱਚ ਆਚਾਰ ਚਮੋੜੀ। ਸੱਚ ਦਾ ਕਰਮ ਸਭਨਾਂ ਦੇ ਉੱਪਰ ਰੱਖਿਆ ਕਿ ਕਿ ਸੱਚ ਹੀ ਸਾਰੇ ਕਰਮਾਂ ਦਾ ਸ਼੍ਰੋਮਣੀ ਕਰਮ ਹੈ। ਸੱਚ ਦਾ ਆਚਾਰ ਸਭ ਤੋਂ ਉੱਪਰ ਹੈ ਤੇ ਹੋਰ ਸਾਰੇ ਜਪ ਤਪ ਇੱਕ ਚਮੋੜੀ ਕਹਿੰਦੇ ਚਮੜਾ ਜਾਂ ਚਤੁਰੰਗ ਦੀ ਸੈਨਾ ਹਨ। ਸਤਿਗੁਰ ਸੱਚਾ ਪਾਤਸ਼ਾਹ ਸਾਧ ਸੰਗਤ ਸੱਚ ਤਖਤ ਸੁਹੇਲਾ। ਸਤਿਗੁਰੂ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਹਨ ਤੇ ਸਾਧ ਸੰਗਤ ਰੂਪੀ ਸਦਾ ਸਿੰਘਾਸਨ ਸੁਖਦਾਈ ਹੈ। ਭਾਵ ਹੋਰ ਤਖਤਾਂ ਵਿਖੇ ਮਾਇਕ ਵਿਹਾਰ ਹੈ, ਇਸ ਵਿਖੇ ਆਤਮਾ ਦਾ ਸਦਾ ਆਨੰਦ ਹੈ। ਸੱਚ ਸ਼ਬਦ ਟਕਸਾਲ ਸੱਚ ਅਸ਼ਟ ਧਾਤ ਇਕ ਪਾਰਸ ਮੇਲਾ। ਸੱਚੇ ਸ਼ਬਦ ਦੀ ਟਕਸਾਲ ਸੱਚੀ ਹੈ। ਅੱਠ ਧਾਤਾਂ, ਚਾਰ ਵਰਨ ਤੇ ਚਾਰ ਆਸ਼ਰਮਾਂ ਨੂੰ ਇੱਕੋ ਜਿਹਾ ਪਾਰਸ ਦਾ ਮੇਲ ਹੈ, ਪਰ ਸਭ ਨੂੰ ਕੰਚਨ ਕਰਦਾ ਹੈ। ਸੱਚਾ ਅਬਚਲ ਰਾਜ ਹੈ, ਸੱਚ ਮਹਿਲ ਨਵਹਾਨ ਨਿਵੇਲਾ। ਸੱਚਾ ਤੇ ਅਟਲ ਸਤਿਗੁਰੂ ਦਾ ਰਾਜ ਹੈ। ਸੱਚਾ ਤੇ ਨਵਹਾਨ ਨਵੇਂ ਰੰਗ ਦਾ ਨਿਵੇਕੇ ਨਿਵੇਕਲਾ ਸੁੰਦਰ ਸਰੂਪ ਰੂਪੀ ਮਹਿਲ ਹੈ ਤੇ ਅੰਤਰੀਵ ਅਰਥ ਇਹ ਹੈ ਕਿ ਸਵੈ ਸਰੂਪ ਵਿਖੇ ਬਿਰਾਜਮਾਨ ਰਹਿੰਦੇ ਹਨ। ਸੱਚਾ ਹੁਕਮ ਵਰਤਦਾ, ਸੱਚਾ ਅਮਰ ਸੱਚੋ ਰਸ ਕੇਲਾ। ਹੁਕਮ ਵੀ ਸੱਚਾ ਜੋ ਗੁਰੂ ਦਾ ਮੰਨਦੇ ਹਨ, ਸੱਚਾ ਅਮਰ ਹੁਕਮ ਹੈ ਜੋ ਉਹਨਾਂ ਦਾ ਅੱਗੇ ਮੰਨਿਆ ਜਾਂਦਾ ਹੈ ਔਰ ਸੱਚੇ ਰਸ ਦਾ ਆਨੰਦ ਲੈਂਦਾ ਹੈ। ਸੱਚੀ ਸਿਫਤ ਸਲਾਹ ਸੱਚ, ਸੱਚ ਸਲਾਹਣ ਅੰਮ੍ਰਿਤ ਵੇਲਾ। ਸੱਚੀ ਸਿਫਤ ਸੱਚੇ ਸਲਾਂਘਾ ਵੀ ਸੱਚੀ ਹੈ ਜੋ ਉਹ ਵਾਹਿਗੁਰੂ ਦੀ ਕਰਦੇ ਹਨ। ਅੰਮ੍ਰਿਤ ਵੇਲੇ ਸੱਚ ਦਾ ਸਲਾਹੁਣਾ ਹੁੰਦਾ ਹੈ, ਭਾਵ ਤਕੜੇ ਤੜਕੇ ਉੱਠ ਕੇ ਬਾਣੀ ਪੜ੍ਹਦੇ ਹਨ ਸੱਚੇ ਰੱਬ ਦੀ। ਸੱਚਾ ਗੁਰਮੁਖ ਪੰਥ ਹੈ, ਸੱਚ ਉਪਦੇਸ਼ ਨਾ ਗਰਭ ਗਹਿਲਾ। ਗੁਰਮੁਖਾਂ ਦਾ ਪੰਥ ਸੱਚਾ ਹੈ, ਉਪਦੇਸ਼ ਸੱਚਾ ਹੈ, ਹੋਰ ਪਾਤਸ਼ਾਹ ਵਾਂਗੂ ਆਕੜ ਨਾਲ ਗ੍ਰਸੇ ਹੋਏ ਨਹੀਂ ਹਨ। ਆਸਾ ਵਿੱਚ ਨਿਰਾਸਗਤ ਸੱਚਾ ਖੇਲ ਮੇਲ ਸੱਚ ਖੇਲਾ। ਆਸਾ ਵਿਖੇ ਨਿਰਾਸਤਾ ਦੀ ਉਹਨਾਂ ਦੀ ਚਾਲ ਹੈ, ਸੱਚਾ ਉਹਨਾਂ ਦਾ ਖੇਲ ਹੈ, ਵਿਵਹਾਰ ਸੱਚਾ ਹੈ, ਮੇਲ ਵੀ ਸੱਚਾ ਮਿਲਦੇ ਹਨ, ਜਿਸ ਨੂੰ ਮਿਲਣ ਦਾ ਉਪਕਾਰ ਕਰਦੇ ਨੇ ਤੇ ਸੱਚ ਦੀ ਸਾਂਝ ਕਰਦੇ ਆ। ਗੁਰਮੁਖ ਸਿੱਖ ਗੁਰੂ ਗੁਰ ਚੇਲਾ। ਗੁਰਾਂ ਵੱਲ ਜਿਨ੍ਹਾਂ ਦਾ ਮੁਖ ਹੈ, ਅਜਿਹੇ ਸਿੱਖ ਗੁਰੂ ਰੂਪ ਹਨ ਔਰ ਗੁਰੂ ਜੀ ਚੇਲਾ ਰੂਪ ਹਨ। ਸੋ ਸੰਗਤ ਜੀ, ਵੀਹ ਪੌੜੀਆਂ ਆਪਣੀਆਂ ਹੋ ਗਈਆਂ ਨੇ ਅਠਾਰਵੀਂ ਵਾਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।